ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਮਲੋਹ ਯੂਥ ਵੈਲਫੇਅਰ ਫੁੱਟਬਾਲ ਕਲੱਬ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਹਰ ਸਾਲ ਅਸੀਂ ਟੂਰਨਾਮੈਂਟ ਵੀ ਕਰਾਉਂਦੇ ਹਾਂ ਅਮਲੋਹ ਦੇ ਵਿੱਚ ਫੁੱਟਬਾਲ ਦਾ, ਔਰ ਬੱਚਿਆਂ ਨੂੰ ਜਿਹੜੀ ਅਸੀਂ ਚੌਦਾਂ ਸਾਲ ਤੋਂ ਲੈ ਕੇ ਓਪਨ ਤੱਕ ਜਿਹੜੀ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੋ ਰਹੀ ਹੈ। ਤੇ ਕਾਫੀ ਟ- ਸਮੇਂ ਤੋਂ ਸਾਡੀ ਇੱਕ ਇਹ ਤਮੰਨਾ ਸੀਗੀ ਵੀ ਇਹ ਗਰਾਊਂਡ ਦੇ ਵਿੱਚ ਕੋਈ ਨਾ ਕੋਈ ਫਾਊਂਡੇਸ਼ਨ ਜਾਂ ਕੋਈ ਅਕੈਡਮੀ ਇੱਥੇ ਜ਼ਰੂਰ ਲਿਆਂਦੀ ਜਾਵੇ। ਤੇ ਅੱਜ ਸਾਡੇ ਕੋਲੇ ਰਾਊਂਡ ਗਲਾਸ ਫਾਊਂਡੇਸ਼ਨ ਮੋਹਾਲੀ ਤੋਂ ਕੋਚ ਨੇ ਸਾਡੇ ਕਲਾਹੇ ਤੋਂ ਅਰਜਨ ਜੀ, ਇਹ ਆਏ ਨੇ ਸਾਡੇ ਕੋਲੇ ਤੇ ਇਹਨਾਂ ਨੇ ਆ ਕੇ ਅੱਜ ਸਾਡੇ ਜਿਹੜੇ ਅਮਲੋਹ ਦੇ ਫੁੱਟਬਾਲ ਦੇ ਖਿਡਾਰੀ ਨੇ, ਉਹਨਾਂ ਦੀ ਬਾਂਹ ਫੜੀ ਆ। ਤੇ ਅੱਜ ਤੋਂ ਬਾਅਦ ਇਸ ਅਮਲੋਹ ਗਰਾਊਂਡ ਦੇ ਵਿੱਚ ਜਿਹੜਾ ਫੁੱਟਬਾਲ ਦੀ ਗੇਮ ਆ, ਉਹ ਰਾਊਂਡ ਗਲਾਸ ਫਾਊਂਡੇਸ਼ਨ ਮੋਹਾਲੀ ਦੇ ਅੰਡਰ ਜਿਹੜੇ ਬੱਚੇ ਖੇਡਿਆ ਕਰਨਗੇ। ਤੇ ਅਰਜਨ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਅੱਜ ਅ, ਪਹਿਲੀ ਮਿਲਣੀ ਦੇ ਵਿੱਚ ਸਾਡੇ ਬੱਚਿਆਂ ਨੂੰ ਇਹ ਸਮਾਨ ਵੀ ਦਿੱਤਾ ਲਿਆ ਕੇ, ਔਰ ਅੱਜ ਸਾਡੀ ਇਹਨਾਂ ਦੇ ਨਾਲ ਮੀਟਿੰਗ ਹੋਈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੇ ਆ- ਔਰ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਜਿਹੜੀ ਇੱਕ ਸਾਨੂੰ ਜਿਹੜਾ ਕੋਚ ਵੀ ਪ੍ਰੋਵਾਈਡ ਕਰਵਾਇਆ ਗਿਆ ਹੈ, ਤੇ ਕੋਚ ਜਿਹੜਾ ਸਾਡੇ ਨਾਲ ਲੈਫਟੀ ਸਾਡਾ, ਇਹਨੂੰ ਬਤੌਰ ਕੋਚ ਫੁੱਟਬਾਲ ਦਾ ਜਿਹੜਾ ਅਮਲੋਹ ਦੇ ਵਿੱਚ ਲਗਾਇਆ ਗਿਆ। ਔਰ ਸਾਰੇ ਅਸੀਂ ਜਿੰਨੇ ਵੀ ਸਾਡੇ ਦ- ਦੋਸਤ ਮਿੱਤਰ ਨੇ ਤੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਸਾਡੇ ਅੱਜ ਤੋਂ ਬਾਅਦ ਅਮਲੋਹ ਦਾ ਕੋਚ ਆ ਫੁੱਟਬਾਲ ਦਾ ਲੈਫਟੀ, ਤੇ ਇਹਦਾ ਪੂਰਾ ਮਾਨ ਸਨਮਾਨ ਕੀਤਾ ਜਾਵੇ ਹਰ ਇੱਕ ਟੂਰਨਾਮੈਂਟ 'ਚ, ਔਰ ਜਿਹੜੀ ਇਹਨਾਂ ਦੀ ਸੈਲਰੀ ਬਣਦੀ ਆ, ਜੋ ਵੀ ਤਨਖਾਹ, ਉਹ ਰਾਊਂਡ ਗਲਾਸ ਫਾਊਂਡੇਸ਼ਨ ਮੋਹਾਲੀ ਵੱਲੋਂ ਹੀ ਦਿੱਤੀ ਜਾਵੇਗੀ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ। ਠੀਕ ਹੈ ਜੀ।
ਧੰਨਵਾਦ।